ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੂਰਤ ਅਜੁਨੀ ਸਪੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ नीरवर अकालमरत अजनी सपन गुरप्रसाद जप आद सच जुगाद सच हैप्पी सच नानक खुशी पी सच इकोंगार सतनाम करता पुरख निरपो नीरवर अकालमुरत अजनी सपन गुरु प्रसाद जप आद सच जुगाद सच हैप्पी सच नानक खुशी पी सच एकोंकार सतनाम करता पुरख निरपो नीरव अकालमुरत अजनी सपन गुरप्रसाद जप आद सच जुगाद सच हैप्पी सच नानक खुशी पी सच एकोंकार सतनाम करता पुरख निरपो निरवैर अकालमुरत ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈਪੀ ਸਚ ਨਾਨਕ ਹੋਸੀ ਭੀ ਸਚ ਇਕੋਂਕਾਰ ਸਤਨਾਮ ਕਰਤਾ ਪੁਰਖ ਨਿਰਪੋ ਨੀਰਵਰ ਅਕਾਲ ਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈ ਅਕਾਲ ਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈਪੀ ਸਚ ਨਾਨਕ ਹੋਸੀ ਭੀ ਸਚ ਇਕੋਂਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ ਇੱਕੋਂਕਾਰ ਸੁਤਨਾਮ ਕਰਤਾਪੁਰਖ ਨਿਰਪੋ ਨਿਰਵੈਰ ਅਕਾਲਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ ਇਕੋਂਕਾਰ ਸੁਤਨਾਮ ਕਰਤਾਪੁਰਖ ਨਿਰਪੋ ਨਿਰਵੈਰ ਅਕਾਲਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ ਇਕੋਂਕਾਰ ਸੁਤਨਾਮ ਕਰਤਾ ਪੁਰਖ ਨਿਰਪੋ ਨਿਰਵਰ ਅਕਾਲਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਇੱਕੋਂਕਾਰ ਸੁਤਨਾਮ ਕਰਤਾਪੁਰਖ ਨਿਰਪੋ ਨਿਰਵੈ ਅਕਾਲਮੂਰਤ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ